ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੜਾਣੇ ਦੇ ਵਿੱਚ। ਪੜਾਣਾ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਪਰ ਜਿਸ ਘਰ ਦੇ ਵਿੱਚ ਤੁਸੀਂ ਐਂਟਰੀ ਮਾਰਨੀ ਹੈ ਨਾ ਮਿੱਤਰੋ, ਤੁਸੀਂ ਜਦੋਂ ਨਹਿਰਾਂ ਲੰਘੇ, ਨਹਿਰਾਂ ਤੋਂ ਜੇ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਾਣਾ ਤਾਂ ਹੀ ਜਾਣਾ ਮਿੱਤਰੋ, ਵਿਚਾਲੜੀ ਪਰੜੀ ਨਹਿਰਾਂ ਤੋਂ ਮੁੜ ਕੇ ਤੁਸੀਂ ਤੇਰਾ ਮਾਝੇ ਵਾਲੀ ਸਾਈਡ ਨੂੰ ਮੁੜ ਪੈਣਾ ਵਾ ਮਿੱਤਰੋ, ਤੇ ਆ ਕੇ ਅੱਗੇ ਪੁਲ ਆ ਜਾਊਗਾ, ਪੁਲ ਤੋਂ ਤੁਸੀਂ ਫਿਰ ਪੜਾਣੇ ਵਾਲੀ ਸਾਈਡ ਨੂੰ ਮੁੜ ਕੇ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦੇ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਬਾਕਮਾਲ ਚੀਜ਼ ਤੁਹਾਡੇ ਲਈ ਲੈ ਕੇ ਆਇਆ। ਜਿਹੜੇ ਭਰਾ ਮੇਲਿਆਂ ਦਾ ਸ਼ੌਂਕ ਰੱਖਦੇ ਆ, ਤੇ ਅੱਗੇ ਮੇਲਿਆਂ ਦਾ ਵੀ ਮਿੱਤਰੋ ਜਿਹੜੀਆਂ ਸੀਜ਼ਨ ਸ਼ੁਰੂ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ ਕਿ ਧਨੌਲੇ ਮੇਲੇ ਦੇ ਵਿੱਚ ਵੀ ਕੁਝ ਕੁ ਦਿਨ ਰਹਿ ਗਏ, ਉਸ ਤੋਂ ਪਹਿਲਾਂ ਮਾਨਸਾ ਮੇਲਾ ਆ ਰਿਹਾ, ਔਰ ਮੇਲੇ ਜਿਹੜੇ ਨਾਮਵਰ, ਉਦੋਂ ਬਾਅਦ PDFA ਸੰਸਥਾ ਜਿਹੜੀ ਉਹ ਚੈਂਪੀਅਨਸ਼ਿਪ ਕਰਾ ਰਹੀ ਹੈ ਮਿੱਤਰੋ, ਉਦੋਂ ਬਾਅਦ ਫਿਰ PDFA ਮੇਲਾ ਆ ਜਾਣਾ ਵਾ। ਸਾਰੀਆਂ ਜਿਹੜੀਆਂ ਚਾਰ ਮੇਲੇ ਐਤਕੀ ਪੰਜਾਬ ਦੇ ਵਿੱਚ ਵੱਡੇ ਮੇਲੇ ਹੋਣਗੇ ਮਿੱਤਰੋ, ਤੇ ਉਦੋਂ ਇਲਾਵਾ ਚੜੈਕ ਵਾਲਾ ਮੇਲਾ ਹੋਊਗਾ। ਪੰਜ ਮੇਲੇ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਮਿੱਤਰੋ ਐਤਕੀ ਹੋਣੇ ਆ। ਉਹਨਾਂ ਮੇਲਿਆਂ ਦੇ ਵਿੱਚੋਂ ਤੁਸੀਂ ਜਿਹੜੀ ਇਹ ਮੈਂਹ ਤੁਹਾਨੂੰ ਵਿਖਾਉਣੀ ਆ ਮਿੱਤਰੋ, ਮਿਲਕ ਕਪੈਸਿਟੀ ਦੇ ਵਿੱਚ ਵੀ ਇਹ ਕਰਮਾਂ ਵਾਲੀ ਬਾਜੀ ਮਾਰੂਗੀ, ਉਹ ਤੁਹਾਡੀ ਸੇਵਾ ਤੇ ਡਿਪੈਂਡ ਹੋਣਾ ਵਾ। ਚੰਗੇ ਦੁੱਧ ਦੀ ਮਾਲਕਣ, ਚੰਗੀ ਪਲੀ ਸੰਭੀ, ਚੰਗੇ ਢਾਂਚੇ ਵਾਲੀ ਮੈਂਹ ਵਿਕਾਊ ਆ ਮਿੱਤਰੋ ਪੜਾਣੇ ਪਿੰਡ ਦੇ ਵਿੱਚ। ਗੱਲਬਾਤ ਕਰ ਲੈਂਦੇ ਆ, ਆਪਣੇ ਨਾਲ ਆਪਣੀ ਜਾਣਕਾਰੀ ਦੇਣ ਦੇ ਲਈ ਫੌਜੀ ਸਾਹਿਬ ਹੋਣਗੇ, ਆਓ ਮਿਲਦੇ ਆ ਬਾਈ ਹੁਣਾਂ ਨਾਲ, ਕਰਦੇ ਆਪਾਂ ਮੁਲਾਕਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ ਤੇ ਘਰ ਪਰਿਵਾਰ ਦੀ?
ਬਹੁਤ ਬਹੁਤ ਵਧੀਆ ਜੀ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾਮ ਮੇਰਾ ਮੱਖਣ ਸਿੰਘ ਫੌਜੀ, ਬਾਕੀ ਸਵਾਮੀ ਕਹਿੰਦੇ ਆਪਾਂ ਨੂੰ ਪੜਾਣੇ, ਕਿਹੜੇ ਪਿੰਡ ਜਾ ਕੇ ਪੁੱਛਣਾ ਕਿ ਸਵਾਮੀਆਂ ਦੀ ਬੈਗ ਤੇ ਜਾਣਾ ਆਪਾਂ ਬਾਹਰ।
ਸਵਾਮੀਆਂ ਦੀ ਬੈਕ ਤੇ ਜਾਣਾ, ਠੀਕ ਆ ਬਾਈ।
ਬਸ ਬੱਚੇ ਬੱਚੇ ਨੂੰ ਪੁੱਛ ਲਓ ਪਤਾ ਜੀ ਪਿੰਡ 'ਚ।
ਠੀਕ ਹੈ, ਨਾਮ ਕੀ ਦੱਸਿਆ ਸੀਗਾ?
ਮੱਖਣ ਸਿੰਘ ਫੌਜੀ।
ਮੱਖਣ ਸਿੰਘ। ਅੱਛਾ ਮੱਖਣ ਬਾਈ, ਇੱਕ ਮੈਂਹ ਨੀਲੀ ਰਾਵੀ ਦੀ ਵਿਕਾਊ ਆਈ ਆ ਹਨਾ, ਇਹ ਕਿੰਨਵਾਂ ਸੂਆ ਬਾਈ ਐਤਕੀ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣੀ ਆ ਵੀਰ ਜੀ ਹੁਣ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਹਾਂਜੀ।
ਇਹਦੇ ਕਿੰਨੇ ਦਿਨ ਪਏ ਆ ਬਾਈ ਹਜੇ?
ਇਹਦਾ ਇਹ ਹਫ਼ਤੇ ਤੋਂ ਵੱਧ ਦਿਨ ਲੈ ਜਾਊ।
ਮੈਂ 10 ਦਿਨ ਲੈ ਜੂਗੀ ਹਜੇ।
ਹਾਂ, ਲੈ ਜਾਊ।
ਅੱਛਾ ਬਾਈ, ਸੂਆ ਇਹਨੇ ਤੀਜਾ ਸੂਣਾ ਹੈ, ਤੇ ਕਿੰਨਾ ਦੁੱਧ ਤੂੰ ਪੀਕ ਲੈਵਲ ਚੋਂਦਾ ਰਿਹਾ ਇਹਦੇ ਥੱਲੇ?
ਹਾਂਜੀ ਹਾਂਜੀ। ਦੁੱਧ 18 ਕਿਲੋ ਮੇਰਾ ਚੋਇਆ। ਕਿਸੇ ਸੱਜਣ ਨੂੰ ਲੱਗਦਾ ਕਿ ਨਹੀਂ ਦਿੰਦੀ, ਮੈਂ ਤਾਂ ਸੌਦਾ ਕਰ ਲਿਆ, ਮੈਨੂੰ ਅੱਧੇ ਪੈਸੇ ਦੇ, ਮੈਂ ਤੋਂ 18 ਕਿਲੋ ਚੋ ਕੇ ਦੇ ਦੂੰ, ਚੁਆਈ ਕਰਕੇ ਦੇ ਦੂੰ।
ਠੀਕ ਹੈ ਜੀ। ਹਾਂ, ਵੀ 18 ਕਿਲੋ ਦੀ ਆਪਾਂ ਚਵਾਈ ਕਰਕੇ ਵੀ ਦਿੰਦੇ। ਕਿਆ ਬਾਤ ਆ ਬਾਈ।
ਹਾਂ, ਟੀਕਾ ਨਹੀਂ, ਮੇਰੇ ਪਿੰਡ ਹੀ ਸਾਹਣ ਨੀਲੀ ਰਾਵੀ ਦਾ ਬਹੁਤ ਚੰਗਾ ਮੁੰਡਾ ਪਿੰਡ ਆ ਮੇਰੇ ਜਸਪਾਲ ਪੜਾਣੇ ਅੱਡੇ ਤੇ ਉਹਨਾਂ ਦਾ ਘਰ ਆ।
ਅੱਛਾ, ਟੀਕਾ ਕਿਹੜਾ ਲਵਾਤਾ ਐਤਕੀ ਨੇ? ਠੀਕ ਹੈ ਜੀ, ਜਸਪਾਲ ਕੋਲੋਂ। ਠੀਕ ਹੈ ਜੀ,
ਉਹਨਾਂ ਕੋਲੇ ਨੀਲੀ ਰਾਵੀ ਦੀ ਬਰੀਡ ਬਹੁਤ ਪੁਰਾਣੀ ਪਿੱਛੋਂ ਸਾਂਭੀ ਆ।
ਮਹਾ ਸਾਂਭੀ ਹੋਈ ਹੈਗੀ ਆ ਬਾਈ,
ਹਾਂ, ਉਹਦੇ ਕੋਲੋਂ ਹੀ ਇਹ ਜਦੋਂ ਵੀ ਆਪਾਂ ਉਹ ਕਰਾਈ, ਉੱਥੋਂ ਹੀ ਬਣੀ ਇਹ।
ਉੱਥੋਂ ਹੀ ਕ੍ਰਾਸ ਕਰਵਾਈ।
ਉਸੇ ਸਾਹਣ ਦੀ ਸਾਹਣ ਆਪਣੇ ਪਿੰਡ ਆ, ਉਹਦੇ ਜਿੰਨੇ ਵੀ ਰਿਜ਼ਲਟ ਆਏ ਆਪਣੇ ਪਿੰਡ 'ਚ ਮਤਲਬ ਲੋਕਾਂ ਨੇ ਟੌਪ ਆਏ।
ਠੀਕ ਹੈ ਜੀ, ਟੌਪ ਆਇਆ ਹੈ। ਠੀਕ ਆ। ਅੱਛਾ, ਇਹਨੇ ਫਿਰ ਜਿਹੜਾ 18 ਕਿਲੋ ਦੁੱਧ ਦਿੱਤਾ ਪੀਕ ਲੈਵਲ ਦਾ, ਮੰਨ ਲਾ ਜਿਵੇਂ ਗੱਭਣ ਗੁੱਭਣ ਹੋ ਕੇ ਉਦੋਂ ਬਾਅਦ ਘਟ ਗਈ ਥੋੜਾ ਬਹੁਤਾ ਕਿ ਨਹੀਂ?
ਹਾਂ, ਥੋੜਾ ਬਹੁਤ ਫਰਕ ਪਾਊਗੀ, ਉਹ ਵੀ ਲਾਸਟ ਤੇ ਜਾ ਕੇ ਤਾਂ ਪੈਂਦਾ ਆ।
ਲਾਸਟ ਦੇ
ਮੈਂ ਤੁਹਾਨੂੰ ਕਹਿ ਰਿਹਾ ਵੀ ਹਾਂ 18 ਹੀ ਜਾਊਗਾ ਲਾਸਟ ਤੱਕ, ਪਰ ਲੰਮਾ ਸਮਾਂ ਮਿਲ ਜਾਂਦੀ ਹੈ।
ਕਿੰਨੇ ਤੇ ਡਰਾਈ ਕਿੰਨੇ ਦੁੱਧ ਤੇ ਕੀਤੀ ਸੀ ਇਹ?
ਇਹ ਮੇਰੇ ਹਿਸਾਬ ਨਾਲ ਵੀ 9.5 10 ਕਿਲੋ ਜਦੋਂ ਸੂਣ ਚ 2.5 ਕੁ ਮਹੀਨੇ ਤਿੰਨ ਰਹਿੰਦੇ, ਉਦੋਂ ਜਾ ਕੇ ਇੱਥੇ ਜਾਂਦੀ।
ਕਿਆ ਬਾਤ, ਵੀ 10 ਕਿਲੋ ਤੇ ਡਰਾਈ ਹੋਈ ਆ।
ਹਾਂ, ਡਰਾਈ ਹੋਈ।
ਠੀਕ ਆ ਬਾਈ। ਅੱਛਾ, ਚਵਾਈ ਚੁਈ ਦੇ ਓਕੇ ਆ ਜਮਾਂ?
ਬਹੁਤ ਸਿਰਾ ਚੀਜ਼ ਹੈ ਜੀ।
ਅੱਛਾ ਫੌਜੀ ਸਾਹਿਬ, ਐਂ ਦੱਸ ਮੈਨੂੰ ਯਾਰ, ਪਾਉਂਦਾ ਪੂੰਦਾ ਕੀ ਰਿਹਾ ਇਹਨੂੰ? ਪਾਲੀ ਭੁਲੀ ਬੜੀ ਸਾਂਭੀ ਆ ਯਾਰ।
ਪਾਉਣਾ ਬੜੇ ਨੂੰ ਥੋੜੀ ਕਸਰਤ ਕਰਾਈ ਦੀ ਫੌਜੀਆਂ ਵਾਲੀ।
ਫੌਜੀ ਵਾਲੀ ਕਸਰਤ।
ਸਵੇਰੇ ਪੀੜੀ ਤੇ ਲਿਆਈਦਾ ਨਾਲ ਇਹਨੂੰ।
ਠੀਕ ਆ, ਪੀਕ ਦੇ। ਠੀਕ ਠੀਕ ਆ, ਠੀਕ ਆ।
ਤੜਕੇ ਉੱਠ ਕੇ ਨਹਿਰ ਤੇ ਭਜਾ ਭਜੂ ਕੇ ਲਿਆਈ ਦੀ ਆ। ਹਾਂ।
ਉਹ ਛੱਡਿਆ ਨਹੀਂ ਟ੍ਰੈਂਡ ਮੱਝਾਂ ਦੇ ਵਿੱਚ?
ਨਾ ਨਾ, ਉਹ ਨਾਲ ਹੀ ਚੱਲਦਾ ਜੀ।
ਠੀਕ ਆ, ਠੀਕ ਆ। ਅੱਛਾ ਫੌਜੀ ਸਾਹਿਬ, ਇਹਦਾ ਰੇਟ ਫਿਰ ਕੀ ਤੈਅ ਕੀਤਾ ਹੁਣ?
ਰੇਟ ਆਪਣੇ 1.70 ਦੀ ਡਿਮਾਂਡ ਹੈ ਜੀ।
1,70,000 ਰੁਪਿਆ ਡਿਮਾਂਡ ਆ, ਦੁੱਧ 18 ਕਿਲੋ।
ਹਾਂਜੀ।
ਆਪਾਂ ਚਵਾ ਕੇ ਵੀ ਦੇ ਦਿਆਂਗੇ।
ਚਵਾ ਕੇ ਵੀ।
ਵੀ ਸੌਦਾ ਕਰਕੇ ਅੱਧੇ ਪੈਸੇ ਲੈ ਕੇ ਤੇ ਜਦੋਂ ਬਾਈ ਕੋਈ ਚੋ ਕੇ ਦੇ ਦਿਆਂਗੇ, ਕਿਆ ਬਾਤ ਆ।
ਸੂ ਵੀ ਚੋ ਕੇ ਦੇ ਦਿਆਂਗੇ।
ਅੱਛਾ, ਇੱਕ ਗੱਲ ਮੈਨੂੰ ਇਹਦੀ ਹੋਰ ਦੱਸੀ ਵੀ ਇਹਦੀ ਹੂਰਨ ਹਾਰਨ ਵਾਲਾ ਕੰਮ ਤਾਂ ਨਹੀਂ ਹੈਗਾ? ਕਈ ਵਾਰੀ ਮਈਆਂ ਮੁਈਆਂ ਨੂੰ, ਬੁੜੀਆਂ
ਨਾ ਨਾ, ਬਿਲਕੁਲ ਹੀ ਮਤਲਬ ਨਹੀਂ, ਸਾਡੇ ਚੋਂਦੀਆਂ ਜਨਾਨੀਆਂ।
ਠੀਕ ਆ, ਵੀ ਮੰਨ ਲਾ।
ਹਾਂ, ਚੋ ਲੇ ਬੰਦਾ ਵੀ ਚੋ ਲੇ, ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ,
ਕਿਸੇ ਪਾਸੋਂ ਕੋਈ ਬੰਦਾ ਕਹਿ ਦਿੰਦਾ ਵੀ ਯਾਰ ਇਹ ਕਈ ਨਾ ਪਹੂ ਵੇਚਦੇ, ਆਪਾਂ ਕਹਿੰਦੇ ਉਹ ਝੂਲਦੇ ਆ ਜੀ, ਉਹੋ ਜਿਹਾ ਕੋਈ 19-21 ਫਰਕ ਨਹੀਂ।
ਵੀ ਕਹਿ ਸਕਦੇ ਸੋਚ ਸੋਨਾ ਹੀ ਆ।
ਸੋਨਾ।
ਠੀਕ ਆ। ਅੱਛਾ, ਲੇਵਾ ਤਾਂ ਫਿਰ ਹਜੇ ਹੋਰ ਤਿਆਰ ਕਰ
ਹਾਂ, ਕੱਢੂਗੀ ਲੇਵਾ। ਥੋੜਾ ਜਿਹਾ ਟਾਈਮ ਦੇ ਟਾਈਮ, ਜਿਵੇਂ ਜਿਵੇਂ ਟਾਈਮ ਲੱਗ ਆਈ ਜਾਂਦਾ। ਅਜੇ ਪਰਸੋਂ ਹੋਰ ਸੀ, ਅੱਜ ਹੋਰ ਆ, ਕੱਲ ਨੂੰ ਹੋਰ ਆ, ਡੇਲੀ
ਵੀ ਮੰਨ ਲਾ ਟਿਕਾਣੇ ਤੀਰ ਲਾਉਂਦੀ ਆ।
ਟਿਕਾਣੇ ਤੱਕ।
ਠੀਕ ਆ ਬਾਈ। ਅੱਛਾ, ਤੇ ਫਿਰ ਇਹਦਾ ਰੇਟ ਵੀ ਕਰਤਾ ਆਪਾਂ, ਹੁਣ ਇਹਨੂੰ ਤੋਰ ਕੇ ਵਿਖਾ ਮੈਨੂੰ, ਕੱਢ ਬਾਹਰ।
ਤੋਰ ਕੇ।
ਖੋਲ ਮਾੜੀ ਜਿਹੀ, ਕਸਰਤ ਕਰਾ ਦੇ ਫੌਜੀਆਂ ਵਾਲੀ।
ਨਹੀਂ ਨਹੀਂ, ਕਸਰਤ
ਫੌਜੀਆਂ ਵੀ ਤੋਰੀ ਹੁਣ ਜਿਵੇਂ ਉਹ ਨਹੀਂ ਮੰਨ ਲਾ ਬਾਂਹ ਰੱਖ ਕੇ ਐਂ ਕਰਕੇ ਤੁਰਦੇ ਹੁੰਦੇ।
ਹਾਂ।
ਹਾਂ, ਉਵੇਂ ਆ ਜਾ ਹੁਣ, ਸਿੱਧਾ ਹੋ ਜਾ ਮਾੜਾ ਜਿਹਾ। ਲੈ ਬਾਈ ਮੱਖਣ ਸਿਆਂ ਨੂੰ ਕੱਢ ਦੇ ਬਾਹਰ ਕੇਰਾਂ ਦੀ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ। ਸੂਣ ਦੇ ਵਿੱਚ ਹਫ਼ਤਾ ਇਹਦਾ ਕਾਗਜ਼ੀ ਜਿਹੜੇ ਗਿਣਤੀ ਵਾਲੇ ਦਿਨ ਪਏ ਆ ਕਰਮਾਂ ਵਾਲੀ ਦੇ ਮਿੱਤਰੋ। ਔਰ ਜੇ ਆਪਾਂ ਪੀਕ ਲੈਵਲ ਗਿਣਦੇ ਆਂ ਇਹਦਾ, ਤਾਂ ਪੀਕ ਲੈਵਲ ਆ ਜਿਹੜਾ ਇਹਦਾ, ਉਹ ਰਿਕਾਰਡ ਆ ਜਿਹੜਾ ਮਿੱਤਰੋ ਇਹਦਾ, ਜੇ ਆਪਾਂ ਉਸ ਹਿਸਾਬ ਤੇ ਸੋਚਦੇ ਆਂ, 18 ਕਿਲੋ ਦਾ ਪੀਕ ਲੈਵਲ ਦਾ ਰਿਕਾਰਡ ਆ। ਤੇ ਜਦੋਂ ਆਪਾਂ ਇਹਨੂੰ ਮੇਲਿਆਂ ਵਾਲੀ ਇਹਦੀ ਸੇਵਾ ਕੀਤੀ, ਜਦੋਂ ਆਪਾਂ ਇਹਦੇ ਮੇਲੇ ਵਾਲੇ ਪੱਖ ਦੀ ਸੇਵਾ ਕੀਤੀ, ਤਾਂ ਇਹਨੇ 20 ਕਿਲੋ ਦੇ ਆਸੇ-ਪਾਸੇ ਦੁੱਧ, 20 ਕਿਲੋ ਤੋਂ ਬਾਹਰ ਬਾਹਰ ਦੀ ਇਹਨੇ ਰਿਕਾਰਡ ਕਰਵਾਉਣਾ ਵਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਚਵਾਈਆਂ ਦੇ ਵਿੱਚ ਮੈਂਹ ਮੱਲਾਂ ਮਾਰਨ ਵਾਲੀ ਚੀਜ਼ ਆ ਮਿੱਤਰੋ, ਕਿਉਂਕਿ 10 ਦਿਨਾਂ ਨੂੰ ਜੇ ਹਜੇ ਸੂੰਦੀ ਆ ਤੇ ਇੱਕ ਮਹੀਨਾ ਮੇਲੇ ਦੇ ਵਿੱਚ ਬਾਕੀ ਆ। ਪੀਕ ਲੈਵਲ ਇਹਨੇ 20 ਦਿਨਾਂ ਦੇ ਤੀਕ, ਉਦੋਂ ਨੂੰ ਐਨ ਧਨੌਲੇ ਮੇਲੇ ਦੇ ਉੱਤੇ ਬਹਿ ਜਾ ਬਹਿ ਜਾ ਜੀ ਹੋਣੀ ਆ 23-24 ਤਰੀਕ ਨੂੰ, ਤੇ ਉਦੋਂ ਨੂੰ ਜਾ ਕੇ ਜਿਹੜਾ ਇਹਨੂੰ ਰੱਸਾ ਖਿਲਾਰ ਕੇ ਛੱਡ ਦੂਗਾ ਮਿੱਤਰੋ, ਤੇ ਕੁਛ ਨਾ ਕੁਛ ਕਰਨ ਦੀ ਆਸ ਜ਼ਰੂਰ ਰੱਖੂਗੀ ਕਰਮਾਂ ਵਾਲੀ। ਹਜੇ 10 ਦਿਨ ਇਹਦੇ ਬਾਕੀ ਆ, ਲਿਆਓ ਜੀ ਮੋੜ ਲਿਓ। 10 ਦਿਨ ਇਹਦੇ ਹਜੇ ਬਾਕੀ ਆ ਸੂਣ ਦੇ ਵਿੱਚ, ਤੇ 10 ਦਿਨਾਂ ਦੇ ਵਿੱਚ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਤਿਆਰ ਹੋ ਜਾਣਾ ਮਿੱਤਰੋ। ਬਹੁਤ ਸੋਹਣੀ ਜਿਹੜਾ ਇਹਦਾ ਬਾਡੀ ਸਟਰਕਚਰ ਆ, ਜੇ ਲੇਵੇ ਵਾਲੇ ਪੱਖ ਨੂੰ ਜਾਂਦੇ ਆ ਤਾਂ ਲੇਵੇ ਵਾਲੀ ਮਜ਼ਬੂਤੀ ਅੰਗਾਂ ਪੈਰਾਂ ਵਾਲੇ ਪਾਸਿਓਂ ਵੀ ਬਹੁਤ ਬਾਕਮਾਲ ਆ। ਜੇ ਆਪਾਂ ਇਹਦੀ ਲੰਬਾਈ ਚੌੜਾਈ ਵਾਲੇ ਪਾਸੇ ਨੂੰ ਨਿਗਾਹ ਤਾਂਹ ਨੂੰ ਪੁੜਿਆਂ ਵੱਲ ਨੂੰ ਮਾਰਦੇ ਆ ਤਾਂ ਕਹਿ ਦਿੰਦੇ ਹੁੰਦੇ ਨੇ ਸਿਆਣੇ, ਭਾਵੇਂ ਦੀ ਮੰਜਾ ਡਾਹ ਲਾ, ਉਹ ਗੱਲ ਇਹਦੇ ਤੇ ਸੱਚ ਹੁੰਦੀ ਆ ਮਿੱਤਰੋ। ਭਾਵੇਂ ਦੀ ਇਹਦੇ ਤੇ ਮੰਜਾ ਡਾਹ ਲਿਓ ਕਰਮਾਂ ਵਾਲੀ ਦੇ ਉੱਤੇ। ਬਰੀਕੀ ਬਾ ਕਮਾਲ ਆ, ਵੱਡੀ ਗੱਲ ਇਹ ਆ ਜਾਇਜ਼ ਮਾਰਕਿੰਗ ਦੇ ਵਿੱਚ ਆ।
1.5 ਸਾਲ ਦੀ ਇਨਾਮ ਜੇਤੂ ਹੈਗੀ ਇਹ, ਵੇਖ ਤੁਹਾਡੇ ਸਾਹਮਣੇ ਫੋਟੋਆਂ ਪਈਆਂ।
ਇਹਦੀਆਂ ਝੋਟੀਆਂ ਜਿਹੜੀਆਂ ਹੈ ਜੀ।
ਆ ਇਸੇ ਦੀ ਇਨਾਮ ਜੇਤੂ ਫੋਟੋ ਪਈ ਆ ਵੇ।
ਠੀਕ, ਅੱਛਾ, 1.5 ਸਾਲ ਦੀ ਸੀ, ਝੋਟੀਆਂ ਦੇ ਵਿੱਚ ਇਹਨੇ ਮਾਲਾ ਜਿੱਤਿਆ ਹੋਇਆ ਹੈ।
ਹਾਂ।
ਆ ਲੈ ਪੁੱਤ ਇੱਧਰ ਆਈ, ਮੇਰੇ ਕੋਲ ਆ ਜਾ ਮਾੜਾ ਜਿਹਾ।
ਮੇਲਾ ਕਰਾਇਆ ਸੀ, ਪਹਿਲੇ ਨੰਬਰ ਤੇ ਆਈ ਸੀ।
ਅੱਛਾ, ਆਹ ਕੱਟੀ ਸੀ ਉਦੋਂ, ਹੈ? ਠੀਕ ਹੈ। ਇਹ ਕਿੱਥੇ ਜਿੱਤੀ ਸੀ ਇਹ?
ਪੜਾਣੇ ਪਿੰਡ ਕਰਵਾਇਆ।
ਅੱਛਾ, ਪੜਾਣੇ 'ਚ, ਹਾਂ, ਮੇਲਾ ਹੋਇਆ। ਇਹ ਕਿਹੜੇ ਸੰਨ ਦੇ ਵਿੱਚ ਹੋਇਆ ਸੀਗਾ?
ਇਹ ਹੁਣ ਚੇਤਾ ਨਹੀਂ ਮੈਨੂੰ, ਆਪਣੇ ਪਿੰਡ ਹੀ ਹੋਇਆ ਸੀਗਾ।
ਹਾਂ ਹਾਂ, ਇਹ ਸੰਨ ਚੇਤਾ ਕੋਈ ਕਿਹੜੇ ਚ ਹੋਇਆ ਸੀਗਾ ਬਈ?
ਤੇ ਇਹ ਆਪਣੇ
ਫੌਜੀ ਸਾਹਿਬ ਤੈਨੂੰ ਤਾਂ ਚੇਤਾ ਹੋਊਗਾ।
ਸੰਨ ਨਹੀਂ ਹੁਣ ਮੈਨੂੰ ਚੇਤਾ, ਇਹ ਡਾਕਟਰ ਆਪਣਾ ਇੰਸਪੈਕਟਰ ਗੁਰਮੀਤ ਸਿੰਘ ਆਪਣੇ ਪਿੰਡ ਦੇ ਡਾਕਟਰ ਇਹ, ਇਹਨਾਂ ਨੇ ਕਰਵਾਇਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ। ਆ ਲਓ ਫੜ ਲਿਓ ਜੀ ਬਾਈ।
ਹਾਂ, ਉਦੋਂ ਦੀ ਇਹ ਪਹਿਲੇ ਨੰਬਰ ਦੀ ਜੇਤੂ ਸੀਗੀ।
ਠੀਕ ਹੈ ਬਾਈ। ਅੱਛਾ, ਹੁਣ ਮੈਨੂੰ ਬਾਈ ਮੱਖਣ ਸਿੰਘ ਨੰਬਰ ਸਾਂਝਾ ਕਰ ਦੇ ਇੱਕ ਵਾਰੀ, ਜਿਹੜੇ ਤੇ ਤੇਰੇ ਨਾਲ ਗੱਲ ਹੋ ਜੇ।
75892 27458।
ਜੀ। 758 ਜੀ 27458, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
92 27458। ਹਾਂਜੀ।
1,70,000 ਰੁਪਇਆ ਡਿਮਾਂਡ ਆ। ਅੱਜ ਤੁਸੀਂ ਜੇ ਸੌਦਾ ਕਰਦੇ ਹੋ ਤੇ ਅੱਧੇ ਪੈਸੇ ਦੇ ਕੇ ਤੁਸੀਂ ਚੋਣ ਦੇ ਹੱਕਦਾਰ ਇਸ ਮੈਂਹ ਦੇ ਹੈਗੇ ਆ, ਕਿਉਂਕਿ ਚੰਗੀ ਕੀਮਤ ਦੀ ਮੈਂਹ ਆ ਤੇ ਤੁਸੀਂ ਦੁੱਧ ਤੋਲ ਸਕਦੇ ਆ ਮਿੱਤਰੋ। ਪਰ ਮੈਂਹ ਦੱਸਦੀ ਆ, ਮੈਂਹ ਦਾ ਢਾਂਚਾ ਅਗਵਾਈ ਭਰਦਾ ਵਾ। ਸਮਝਦਾਰ ਬੰਦੇ ਨੇ ਇਹਨੂੰ ਅੰਦਾਜ਼ਾ ਵੇਖ ਕੇ ਲਾ ਲੈਣਾ ਵੀ ਇਹ ਕੀ ਕਰੂਗੀ। ਬਰੀਡਰ ਬੰਦੇ ਨੇ ਇਹਦੇ ਅੰਗਾਂ ਪੈਰਾਂ ਤੋਂ ਆਰ ਲਾ ਲੈਣਾ ਵੀ ਇਹ ਕਿੱਥੇ ਜਾ ਕੇ ਖੇਡੂਗੀ ਤੇ ਕੀ ਕਰੂਗੀ। ਜਿਹੜਾ ਸ਼ੌਕੀਨ ਆ ਨੀਲੀ ਰਾਵੀ ਦਾ, ਮੇਲਿਆਂ ਵਿੱਚ ਜਾਣ ਦਾ ਸ਼ੌਕੀਨ ਆ, ਮੈਂਹ ਹੈ ਨਹੀਂ, ਮੇਲਾ ਦੇਖਣਾ ਚਾਹੁੰਦਾ ਵਾ, ਫਿਰ ਤੁਹਾਡੇ ਲਈ ਸੁਨਹਿਰੀ ਮੌਕਾ ਵਾ ਮਿੱਤਰੋ। ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਪੜਾਣੇ ਪਿੰਡ ਦੇ ਵਿੱਚ ਮੱਖਣ ਸਿੰਘ ਫੌਜੀ ਬਾਈ ਦੇ ਕੋਲੇ ਮੈਂਹ ਖੜੀ ਹੋਈ ਆ। ਤੇ ਕੀ ਵੱਜਦੇ ਸੀ ਬਾਈ ਆਪਾਂ ਨੂੰ ਕਹਿੰਦੇ?
ਸੁਆਮੀ।
ਸਵਾਮੀਆਂ ਦੀ ਬੈਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।